ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਚੱਲ ਰਿਹਾ ਰੋਟਾਵੇਟਰਾਂ ਦੀ ਰਿਪੇਅਰ। ਇੱਕ ਬੰਦਾ ਕਰ ਰਿਹਾ ਹੈ ਸੁਪਰ ਸੀਡਰਾਂ ਦੀ ਸਰਵਿਸ। ਸਰਵਿਸ ਨਹੀਂ ਕਰ ਰਿਹਾ ਐਕਚੁਅਲੀ, ਇਹ ਪੈਪ ਪਾ ਰਿਹਾ ਆ ਸੁਪਰ ਸੀਡਰ ਦੇ। ਇਹ ਸਾਡੇ ਹੈਗੇ ਆ ਸਰਦਾਰ ਜੀ। ਸੁਪਰ ਸੀਡਰ ਆ ਰਿਹਾ ਸਾਡਾ। ਇੱਧਰ ਇਹਦਾ ਸੀਰੀਅਲ ਨੰਬਰ ਹੁੰਦਾ, 8 ਫੁੱਟਾ ਸੁਪਰ ਸੀਡਰ ਆ। 14 ਟਾਇਨਾਂ ਦੇ ਵਿੱਚ ਆਉਂਦਾ ਸ਼ਕਤੀਮਾਨ ਦਾ ਜਿਹੜਾ ਸੁਪਰ ਸੀਡਰ ਆ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਰੋਟਾਵੇਟਰ ਦੇ ਪੈ ਰਹੇ ਆ ਬਲੇਡ ਸੁਪਰੀਮ ਦੇ। ਆਹ ਸੁਪਰੀਮ ਦਾ ਬਲੇਡ ਆ। ਆ ਗੁਰਚਰਨ ਬਾਈ ਸਾਡਾ ਬਲੇਡ ਪਾ ਰਿਹਾ ਆ। ਉਧਰ ਸ਼ਰਨੀ ਬਾਈ ਲੱਗਿਆ ਬਲੇਡ ਚਾੜਨ। ਕਿੱਦਾਂ ਸ਼ਰਨੀ ਬਾਈ? ਹੋਰ ਕਿੱਦਾਂ ਹਾਲ ਚਾਲ, ਵਧੀਆ? ਕਿਵੇਂ ਚੱਲਦੀ ਹੈ ਜ਼ਿੰਦਗੀ ਫਿਰ? ਮੇਰੀ ਤਾਂ ਬਹੁਤ ਵਧੀਆ ਚੱਲਦੀ ਹੈ। ਹੈਂ? ਅੱਛਾ। ਬਾਕੀ ਬਹੁਤ ਜਾਣੇ ਪੁੱਛਦੇ ਹੁੰਦੇ ਆ ਕਿ ਜੋ ਸੁਪਰ ਸੀਡਰ ਖਰੀਦਦੇ ਆ ਵੀ ਤੁਹਾਡਾ ਸੁਪਰ ਸੀਡਰ ਰੋਟਾਵੇਟਰ ਵਾਂਗੂ ਕੰਮ ਦੇ ਦੂਗਾ, ਤਾਂ ਇਹ ਦੇ ਦਿੰਦਾ ਰੋਟਾਵੇਟਰ ਵਾਂਗੂ ਕੰਮ। ਇਹਦੇ ਚਾਰ ਨਟ ਲੱਗੇ ਆ, ਇੱਕ ਆਹ ਲੱਗਿਆ ਨਟ, ਇੱਕ ਉਹ, ਤੇ ਇੱਧਰ ਵੀ ਲੱਗਿਆ। ਇਹ ਨਟਾਂ ਨੂੰ ਖੋਲ੍ਹ ਕੇ ਇਹ ਆਪਣਾ ਰੋਟਾਵੇਟਰ ਵਾਂਗੂ ਕੰਮ ਦੇ ਦਿੰਦਾ ਤੇ ਆਹ ਪਿੱਛੇ ਵਾਲਾ ਸਾਰਾ ਸਿਸਟਮ ਖੁੱਲ੍ਹ ਜਾਂਦਾ ਆ। ਚਾਰ ਨਟ ਇੱਧਰ ਆ, ਚਾਰ ਨਟ ਉੱਧਰ ਆ। ਪੈਪ ਖੋਲ੍ਹ ਕੇ ਬੰਦਾ ਰੱਖ ਦੇਵੇ ਇਹਨੂੰ, ਦੂਸਰੇ ਵਾਂਗੂ ਆਪਣੇ ਰੋਟਾਵੇਟਰ ਵਾਂਗੂ ਯੂਜ਼ ਕਰ ਸਕਦਾ ਆ। ਬਾਕੀ ਇੱਕ ਖੋਲ੍ਹਿਆ ਖੁਲ੍ਹਾਇਆ ਵੀ ਹੈਗਾ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਬਾਹਰ ਪਿਆ ਆ ਉਹ। ਉਹ ਆ ਪਿਆ ਆਪਣਾ, ਇਹ ਵੀ ਆਪਣਾ 8 ਫੁੱਟਾ ਹੀ ਆ, ਇਹ 7 ਫੁੱਟਾ ਆ। ਇਹਦਾ ਸਮਾਨ ਵੱਖਰਾ ਕੀਤਾ ਪਿਆ ਆ, ਉੱਪਰ ਡਰਿਲ ਇਹਦੀ ਉਹ ਪਈ ਆ। ਬਾਕੀ ਚੈੱਕ ਕਰ ਸਕਦੇ ਹੋ, ਇਹ ਵੀ ਬਹੁਤ ਵਧੀਆ ਚੱਲਦਾ ਆ। ਆ ਪਿੱਛੋਂ ਫੱਟਾ ਵਗੈਰਾ ਚੈੱਕ ਕਰ ਸਕਦੇ ਆ, ਪਿੱਛੋਂ ਰੋਲਰ ਆ, ਦਾਬ ਵਧੀਆ ਦਿੰਦਾ ਆ ਇਹ।
ਬਾਕੀ ਆ ਡਬਲ ਰੋ ਸਾਈਲੇਜ ਵਾਲੀ ਮਸ਼ੀਨ ਆ, ਮੱਕੀ ਦਾ ਟੋਕਾ ਕਰਦੀ ਹੈ ਜਿਹੜੀ, ਇਹ ਦੋ ਰੋਆਂ ਲੈ ਕੇ ਚੱਲ ਜਾਂਦੀ ਆ। ਰੇਟ ਵੀ ਇਹਦਾ ਜਾਇਜ਼ ਹੈ ਜੀ, ਜੇ ਕਿਸੇ ਨੇ ਲੈਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਨੰਬਰ ਉੱਤੇ ਸ਼ੋਅ ਹੋ ਰਿਹਾ ਹੈ। ਬਾਕੀ ਹੋਰ ਰੋਟਾਵੇਟਰ, ਬਰੋਡਕਾਸਟਰ ਕਿਸੇ ਨੇ ਵੀ ਲੈਣਾ ਹੋਵੇ ਤਾਂ ਉਹ ਵੀ ਸੰਪਰਕ ਕਰ ਸਕਦਾ ਸਾਡੇ ਨਾਲ। ਆਹ ਖਾਦ ਖਿਲਾਰਨ ਵਾਸਤੇ ਆ, ਇਹ ਵੀ ਬਹੁਤ ਕੰਮ ਆਉਂਦਾ ਆ। ਜਿੱਦਾਂ ਹੁਣ ਅੱਗੇ ਅੱਗੇ ਲੇਬਰ ਦੀ ਦਿੱਕਤ ਆਉਂਦੀ ਰਹਿੰਦੀ ਆ, ਲੇਬਰ ਮਿਲਦੀ ਨਹੀਂ ਗੀ, ਇਹ ਆਪਾਂ ਟਰੈਕਟਰ ਦੇ ਪਿੱਛੇ ਪਾ ਕੇ, ਟਰੈਕਟਰ 'ਤੇ ਬਸ ਵੱਡੇ ਟਾਇਰ ਜਿਹੜੇ ਬਰੀਕ ਹੁੰਦੇ ਆ ਪਾ ਕੇ ਖੇਤ ਦੇ ਵਿੱਚ ਫੇਰ ਸਕਦੇ ਆ ਇਹਨੂੰ, ਤੇ ਖਾਦ ਵੀ ਬਹੁਤ ਵਧੀਆ ਢੰਗ ਨਾਲ ਪੈਂਦੀ ਆ, ਕੁਆਂਟਿਟੀ ਸਹੀ ਪੈਂਦੀ ਆ ਬਿਲਕੁਲ। ਜਿਸ ਹਿਸਾਬ ਨਾਲ ਸੈੱਟ ਕਰ ਦੇਣਾ ਇਹਨੂੰ, ਇਹਦੇ ਸਰਾਖਾਂ ਨੂੰ। ਆਹ ਇਹਦਾ ਲੀਵਰ ਆ ਸੈੱਟ ਕਰਨ ਵਾਲਾ, ਬੰਦ ਇੱਥੋਂ ਹੁੰਦੀ ਹੈ ਤੇ ਸੈੱਟ ਹੁੰਦੀ ਹੈ, ਤੇ ਇੱਥੇ ਸੈਟਿੰਗਾਂ ਲੱਗੀਆਂ ਹੋਈਆਂ, ਇੱਥੇ ਸੇਫਟੀ ਬੋਲਟ ਪੈ ਜਾਂਦਾ ਆ, ਜਿੱਥੇ ਤੇ ਸੈਟਿੰਗ ਕਰਨੀ ਉੱਥੋਂ ਫਿਰ ਹਿੱਲਦੀ ਨਹੀਂ ਹੈ। ਉੱਥੇ ਸੈਟਿੰਗ ਕਰਕੇ ਉੱਥੇ ਤੱਕ ਆਪਾਂ ਪਾ ਸਕਦੇ ਹਾਂ। ਮੈਂ ਇੱਕ ਵਾਰੀ ਐਡਜਸਟਮੈਂਟ ਦਾ ਪਤਾ ਲੱਗ ਗਿਆ ਇਹਦੀ ਦਾ, ਫਿਰ ਖਾਦ ਬੜੀ ਵਧੀਆ ਢੰਗ ਨਾਲ ਪੈਂਦੀ ਹੈ ਇਹਦੇ ਨਾਲ। ਬਾਕੀ ਆਪਣਾ 10 ਫੁੱਟਾ ਰੋਟਾਵੇਟਰ ਆ। ਆਹ ਸਿੰਗਲ ਰੋ ਮਸ਼ੀਨ ਖੜ੍ਹੀ ਹੈ ਸਾਈਲੇਜ ਵਾਲੀ, ਜੇ ਕਿਸੇ ਨੇ ਸਿੰਗਲ ਰੋ ਲੈਣੀ ਹੋਵੇ ਇਹ ਵੀ ਲੈ ਸਕਦਾ ਆ। ਇਹ ਵੀ ਸੰਪਰਕ ਕਰ ਸਕਦੇ, ਇਹਦਾ ਵੀ ਰੇਟ ਬਹੁਤ ਵਾਜਬ ਆ। ਕਈ ਡੇਅਰੀ ਫਾਰਮ ਵਾਲੇ ਕਹਿੰਦੇ ਵੀ ਆਪਣੀ ਓ ਲੈ ਲਈਏ ਕਿਸੇ ਤੋਂ ਕਿਰਾਏ ਤੇ ਦੇਣ ਨਾਲੋਂ, ਉਹ ਲੈ ਸਕਦਾ ਆ। ਇਹ ਨਵੀਂ ਮਸ਼ੀਨ ਆ ਜੀ ਇਹ। ਬਾਕੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁ, ਧੰਨਵਾਦ।